ਜਿਹੜਾ ਅਮਲੀ ਪਰਿਵਾਰ ਨਾ, ਓਦੂੰ ਦੁਖੀ ਪਰਿਵਾਰ ਕੋਈ ਨਹੀਂ ਹੈ। ਤੇ ਉਹ ਵਿਚਾਰੇ ਪਹਿਲਾਂ ਹੀ ਟੁੱਟੇ ਹੋਏ ਹੁੰਦੇ ਉਹਨਾਂ ਦੇ ਪਰਿਵਾਰ ਵਾਲੇ। ਜਿਹੜਾ ਸਾਨੂੰ ਲੱਗਦਾ ਵੀ ਦਲਦਲ 'ਚ ਫਸਿਆ ਹੋਇਆ, ਤੁਸੀਂ ਸਾਨੂੰ ਉਂਗਲ ਫੜਾਓਗੇ, ਅਸੀਂ ਬਾਂਹ ਫੜ ਕੇ ਖਿੱਚਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਇੱਕ ਕਦਮ ਚੱਲੋ, 99 ਕਦਮ ਅਸੀਂ ਲੈ ਲਾਂਗੇ। ਜਿਹੜਾ 9999 ਆ, ਠੀਕ ਆ, ਉਹਨਾਂ ਦਾ ਛੁੱਟਣਾ ਨਹੀਂ। ਤੁਸੀਂ ਕੋਸ਼ਿਸ਼ ਇਹ ਕਰ ਸਕਦੇ ਹੋ ਵੀ ਨਸ਼ਾ ਚੇਂਜ ਕਰ ਲਓ। ਦੇਖੋ, ਸੱਚ ਤਾਂ ਫਿਰ ਬੋਲਣਾ ਹੀ ਪੈਣਾ। ਜੇ ਹਟਾਉਣੇ ਆ, ਹਨਾ, ਸਮਾਜ ਸੁਧਾਰ ਕਰਨਾ, ਕੋਈ ਨਹੀਂ, ਕੇਸ ਹੀ ਪੈ ਜੂ ਮੇਰੇ ਤੇ, ਪੈ ਜੂ, ਫਿਰ ਕੀ ਹੋ ਜੂ।
ਬੰਦਾ ਨਹੀਂ ਸੁਧਰਦਾ ਨੌਜਵਾਨ, ਇਹਦਾ ਵਿਆਹ ਕਰ ਦਿਓ ਕਹਿੰਦੇ ਜੀ, ਇਹ ਸੁਧਰ ਜੂ।
ਜੇ ਤੁਸੀਂ ਬੱਚੇ ਦਾ ਵਿਆਹ ਕਰਨਾ ਤਾਂ ਪਹਿਲਾਂ ਆਪ ਸੁਧਾਰੋ। ਜਿਹਨੂੰ ਤੁਸੀਂ ਨਹੀਂ ਸੁਧਾਰ ਸਕਦੇ, ਉਹਨੂੰ ਕਿਸੇ ਦੀ ਧੀ ਦੇ ਗਲ ਨਾ ਬੰਨ੍ਹੋ ਕਿ ਉਹ ਸੁਧਾਰੇ।
ਤੁਹਾਡੇ ਬਾਰੇ ਆਇਆ ਸੀ ਕਿਤੋਂ ਜ਼ਿਕਰ ਕਿ ਮਰ ਕੇ ਜਿਉਂਦਾ ਹੋਇਆ ਸ਼ਾਇਰ।
ਮੌਤ ਨੇ ਮਸ਼ਹੂਰ ਕਰਤਾ ਕਿ ਮੁਰਦਿਆਂ ਦਾ ਕੋਈ ਸ਼ਹਿਰ ਨਹੀਂ ਹੁੰਦਾ। ਫਿਰ ਮੇਰੇ ਜਿਵੇਂ ਨਾ ਪ੍ਰਮਾਤਮਾ ਵੱਲੋਂ ਦਿਮਾਗ 'ਚ ਆਇਆ ਵੀ ਮੁਰਦਿਆਂ ਦਾ ਕੋਈ ਵਾਕਈ ਸ਼ਹਿਰ ਨਹੀਂ ਹੁੰਦਾ, ਬਈ ਇੱਥੇ ਹੀ ਆਪਾਂ ਨੂੰ ਲੜਨਾ ਪੈਣਾ। ਆਪਣੀ ਜ਼ਿੰਦਗੀ ਨੂੰ ਲੋਕਾਂ ਸਾਹਮਣੇ ਖੋਲ੍ਹਣਾ ਮੇਰੇ ਲਈ ਜੱਸ਼ ਦੀ ਗੱਲ ਨਹੀਂ। ਅਸੀਂ ਪੱਥਰ ਚੱਟਿਆ ਹੈ ਕਾਕਾ, ਬੜੇ ਬਕਬਕੇ ਨੇ, ਕੋਈ ਰਸ ਦੀ ਗੱਲ ਨਹੀਂ। ਦੂਜਿਆਂ ਦੀ ਗਲਤੀ ਤੋਂ ਸਿੱਖਣ ਵਾਲੇ ਨੂੰ ਸਿਆਣਾ ਕਹਿੰਦੇ ਆ। ਤੇਰੇ ਗੁਰਦਿਆਂ 'ਚ ਪੱਥਰੀ ਭਰ ਜੂ, ਪੱਥਰ ਹਜ਼ਮ ਕਰਨੇ ਇਨਸਾਨ ਦੇ ਵੱਸ ਦੀ ਗੱਲ ਨਹੀਂ। ਇਸ਼ਕ ਤੇ ਪਹਿਲਾਂ ਮੈਂ ਤੁਹਾਨੂੰ ਹੁਸਨ ਦੀ ਤਾਰੀਫ ਸੁਣਾ ਦਿੰਦਾ, ਮੈਂ ਇੱਕ ਲਿਖਿਆ। ਮੈਂ ਤੇਰੀ ਜਦੋਂ ਵੀ ਤਾਰੀਫ ਲਿਖੂੰ, ਦਿਲਾਂ ਦੀ ਮੈਂ ਥੀਫ ਲਿਖੂੰ, ਸਾਲਾਂ ਲੱਗ ਜਾਣੇ ਨਹੀਂ ਤਾਂ ਵਿੱਚ ਮੈਂ ਬਰੀਫ ਲਿਖੂੰ। ਮੈਂ ਤੇਰੀ ਜਦੋਂ ਵੀ ਤਾਰੀਫ ਲਿਖੂੰ। ਤੇਰੀਆਂ ਨਸ਼ੀਲੀਆਂ ਅੱਖਾਂ ਦਾ ਅਸਰ ਦੱਸ ਕੇ ਤਸਕਰਾਂ ਨੇ ਵੇਚੀ ਅਫੀਮ ਲਿਖੂੰ। ਮੈਂ ਤੇਰੀ ਜਦੋਂ ਵੀ ਤਾਰੀਫ ਲਿਖੂੰ। ਤੇਰੀ ਸੋਹਬਤ ਸ਼ਿਵ ਦੀ ਕਿਤਾਬ ਲਿਖੂੰ, ਤੇਰੀ ਸਾਦਗੀ ਨੂੰ ਪੰਜਾਬ ਲਿਖੂੰ, ਤੇਰੀ ਮਾਸੂਮੀਅਤ ਅੱਗੇ ਆਦਾਬ ਲਿਖੂੰ, ਤੇਰੇ ਬੁੱਲ੍ਹਾਂ ਨੂੰ ਮੈਂ ਗੁਲਾਬ ਲਿਖੂੰ, ਤੈਨੂੰ ਹਰ ਇੱਕ ਦਾ ਮੈਂ ਖਾਬ ਲਿਖੂੰ, ਚਿਹਰੇ ਤੇ ਆਫਤਾਬ ਦਾ ਮੈਂ ਤਾਬ ਲਿਖੂੰ, ਖੂਬਸੂਰਤੀ ਪਰੋਂਦੇ ਜਿਹੜੀ ਗਜ਼ਲਾਂ ਦੇ ਵਿੱਚ, ਵਿਪਨ ਤੈਨੂੰ ਸ਼ਾਇਰਾਂ ਦੀ ਅਜ਼ੀਜ਼ ਲਿਖੂੰ। ਮੈਂ ਤੇਰੀ ਜਦੋਂ ਵੀ ਤਾਰੀਫ ਲਿਖੂੰ, ਦਿਲਾਂ ਦੀ ਮੈਂ ਥੀਫ ਲਿਖੂੰ, ਸਾਲਾਂ ਲੱਗ ਜਾਣੇ ਨਹੀਂ ਤਾਂ ਵਿੱਚ ਮੈਂ ਬਰੀਫ ਲਿਖੂੰ। ਮੈਂ ਤੇਰੀ ਜਦੋਂ ਵੀ ਤਾਰੀਫ ਲਿਖੂੰ। ਦੱਸ ਕਿੰਨਾ ਚਿਰ ਤੈਨੂੰ ਮੇਰਾ ਦਰਦ ਦਿਖੂ ਨੀ, ਦੱਸ ਕਿੰਨਾ ਚਿਰ ਤੈਨੂੰ ਮੇਰਾ ਦਰਦ ਦਿਖੂ ਨੀ, ਬੱਚਿਆਂ ਵਾਂਗ ਰੋਂਦਾ ਇੱਕ ਮਰਦ ਦਿਖੂ ਨੀ, ਹੈ ਇਸ਼ਕੇ ਦਾ ਲੱਗਿਆ ਜੋ ਮਰਜ਼ ਦਿਖੂ ਨੀ, ਹੰਝੂਆਂ ਨਾਲ ਭਿੱਜੀ ਹੋਈ ਅਰਜ਼ ਦਿਖੂ ਨੀ। ਦੱਸ ਕਿੰਨਾ ਚਿਰ, ਕਿੰਨਾ ਚਿਰ ਤੈਨੂੰ ਮੇਰਾ ਦਰਦ ਦਿਖੂ ਨੀ।
ਇਹ ਜਿਹੜਾ ਕਵਿਤਾ 'ਚ ਦਰਦ ਆਇਆ, ਕੀ ਤੈਨੂੰ ਮੇਰਾ ਦਰਦ ਦਿਸੂਗਾ? ਕਿਹੜਾ ਦਰਦ ਹੈ?